ਵਾਹ ਵੀ ਚੰਨਣ, ਉਹ ਭਰਜਾਈ ਤੇਰੀ ਆਈ ਹੋਣੀ, ਸੂਟ ਕੋਈ ਫਾਈਨਲ ਕੀਤਾ ਹੋਣਾ, ਪੈਕ ਹੈ?
ਹਾਂ ਹਾਂ, ਪੈਕ ਕਰਕੇ ਰੱਖਿਆ ਹੋਇਆ ਆ। ਸੀਗਾ ਨੀਲੇ ਰੰਗ ਦਾ ਫੁਰਕਾਬਾਦੀ।
ਹਾਂ, ਕਿੰਨੇ ਦਾ?
ਮੈਂ ਆਪਣੇ ਪਾਰਟਨਰ ਤੋਂ ਪੁੱਛ ਕੇ ਆਨਾ ਕਿ ਇਹ ਸਾਨੂੰ ਕਿੰਨੇ ਦਾ ਪਿਆ ਹੈ।
ਠੀਕ ਹੈ।
ਬੱਲੇ ਭਾਈ, ਉਹ ਜਿਹੜਾ ਫੁਰਕਾਬਾਦੀ ਸੂਟ ਆਇਆ ਨੀਲੇ ਰੰਗ ਦਾ, ਉਹਦਾ ਕੀ ਰੇਟ ਹੈ?
ਹਾਂ, ਉਹ ਆਪਾਂ ਨੂੰ ਪਿਆ ਚਾਰ ਹਜ਼ਾਰ ਰੁਪਏ ਦਾ, ਉੱਪਰ ਤੋਂ ਪੈਂਦਾ ਖਰਚਾ ਪਾਣੀ। ਕਿਸੇ ਨੂੰ ਵੀ ਪੰਜ ਹਜ਼ਾਰ ਤੋਂ ਘੱਟ ਨਾ ਦੇਈਂ।
ਉਹ ਮੇਰਾ ਦੋਸਤ ਹੈ ਰਬਾਬ, ਉਹਨੂੰ ਦੇਣਾ ਹੈ।
ਉਹ ਯਾਰੀ ਦੋਸਤੀ ਤਾਂ ਠੀਕ ਹੈ, ਬਹੁਤੀ ਗੱਲ ਹੈ, ਵਧੀਆ ਚਾਹ ਪਾਣੀ ਪਿਲਾ ਦੀ, ਪਰ ਅੜਤਾਲੀ ਸੌ ਰੁਪਏ ਤੋਂ ਘੱਟ ਨਾ ਦੇਈਂ ਕਿਸੇ ਨੂੰ ਵੀ।
ਲੈ ਵੀਰੇ, ਇਹ ਤੈਨੂੰ ਸਿਰਫ ਚਾਰ ਹਜ਼ਾਰ ਦਾ ਲੱਗੂਗਾ।
ਲੈ ਫੜ ਤਿੰਨ ਹਜ਼ਾਰ ਰੁਪਏ। ਠੀਕ ਹੈ ਹੁਣ।
ਉਹ ਵੀਰੇ, ਮੈਂ ਤੈਨੂੰ ਆਪਣੀ ਖਰੀਦ ਦੱਸੀ ਹੈ ਇਹ।
ਉਹ ਮੈਨੂੰ ਸਭ ਪਤਾ ਹੈ ਯਾਰ, ਕੱਪੜੇ 'ਚ ਕਿੰਨਾ ਕੁ ਭੇਤ ਹੈ, ਇੰਨਾ ਕੁ ਤਾਂ ਮਾਰਜਨ ਹੁੰਦਾ ਹੈ।
ਉਹ ਇਹਦੇ ਉੱਪਰ ਤਾਂ ਆਪਣਾ ਖਰਚਾ ਵੀ ਨਹੀਂ ਲਿਆ। ਇਹ ਤਾਂ ਤੂੰ ਮੇਰਾ ਦੋਸਤ ਆ ਤਾਂ ਤੈਨੂੰ ਆਪਣੀ ਖਰੀਦ ਦਿੱਤੀ ਹੈ।
ਯਾਰ ਹੁਣ ਖਰਚੇ ਨਾ ਪਾ ਕੇ ਤੂੰ ਅਹਿਸਾਨ ਕਰਤਾ ਮੇਰੇ ਤੇ, ਕਮਾਲ ਕਰੀ ਜਾਂਦਾ, ਇੰਨਾ ਕੁ ਤਾਂ ਮਾਰਜਨ ਹੁੰਦਾ ਹੈ।
ਉਹ ਯਾਰ, ਹੁਣ ਤੇਰੇ ਤੋਂ ਥੋੜਾ ਕਮਾਣੇ ਆ।
ਉਹ ਠੀਕ ਹੈ, ਠੀਕ ਹੈ, ਕੋਈ ਅਹਿਸਾਨ ਨਹੀਂ ਕੀਤਾ।
ਔਰ ਬਾਬ, ਗੱਲ ਤਾਂ ਸੁਣ।
ਉਹ ਨਹੀਂ, ਠੀਕ ਹੈ।
ਤੈਨੂੰ ਕਿਹਾ ਸੀ ਨਾ ਕਿ ਚਾਹ ਪਾਣੀ ਪਿਲਾ ਦੀ, ਹੁਣ ਤੈਨੂੰ ਪਿਲਾਵਾਂ ਚਾਹ।
ਉਹ ਯਾਰ ਚੰਨਣ, ਯਾਰ ਇਹ 'ਚ ਚੁੰਨੀ ਨਹੀਂ ਹੈ।
ਇਹਨਾਂ ਨਾਲ ਚੁੰਨੀਆਂ ਥੋੜਾ ਹੁੰਦੀਆਂ।
ਯਾਰ ਬਿਨਾਂ ਚੁੰਨੀ ਤੋਂ ਸੂਟ ਥੋੜੀ ਠੀਕ ਲੱਗਦਾ।
ਤੇ ਮੈਂ ਦੇ ਦਿੰਨਾ ਚੁੰਨੀ।
ਆ ਪਾ ਦੇ।
ਇਹ ਅਸੀਂ ਆਪਣੀਆਂ ਬਣਵਾਈਆਂ ਹੋਈਆਂ ਇਹਦੇ ਨਾਲ ਦੀਆਂ। ਇਹ ਹਜ਼ਾਰ ਦੀ ਹੈ।
ਆ ਲੈ ਪੰਜ ਸੌ ਰੁਪਇਆ, ਹੁਣ ਨਾ ਬੋਲੀ।
ਉਹ ਯਾਰ, ਇਹ ਤਾਂ ਮੈਂ ਆਪਣੀ ਰੇਟ ਦਿੰਦਾ ਹੁੰਦਾ ਤੈਨੂੰ।
ਉਹ ਠੀਕ ਹੈ ਹੁਣ।
ਉਹ ਯਾਰ, ਤੈਨੂੰ ਤਾਂ ਮੈਂ ਆਪਣੀ ਖਰੀਦ ਦਿੰਦਾ ਹੁੰਦਾ।
ਯਾਰ ਹੁਣ ਦੋਸਤੀ ਯਾਰੀ ਵਾਲਾ ਰੇਟ ਲਾਇਆ, ਤੂੰ ਅਹਿਸਾਨ ਕਰਤਾ ਕੋਈ?
ਮੈਨੂੰ ਲੱਗਦਾ ਤੈਨੂੰ ਚਾਹ ਪਿਲਾਏ ਦੇਵਾਂ। ਅਦਰਕ ਵਾਲੀ ਪੀਣੀ ਹੈ?
ਲੇਟਿਆ ਹੋਇਆ।
ਉਹ ਤਹਿਾਂ ਤੂਹਾਂ ਮਾਰ ਕੇ ਵਿਹਲਾ ਹੋਇਆ ਸੀਗਾ, ਮੈਂ ਚੱਲ ਥੋੜੀ ਦੇਰ ਪਿੱਠ ਸਿੱਧੀ ਕਰ ਲਵਾਂ। ਹੋਰ ਸੁਣਾ, ਕੀ ਸੇਵਾ ਕਰੀਏ?
ਆਪਣੀ ਗਲੀ 'ਚ ਆ ਰਿਹਾ ਵਿਆਹ।
ਡਾਕਟਰ ਦੇ ਮੁੰਡੇ ਦਾ?
ਹਾਂ, ਤੇਰੀ ਭਰਜਾਈ ਵਾਸਤੇ ਸੂਟ ਦਿਖਾ, ਵਧੀਆ ਜਿਹਾ ਹੋਵੇ।
ਆਹ ਦੇਖ ਵੀਰੇ, ਇਸ ਟਾਈਮ ਲੇਟੈਸਟ ਡਿਜ਼ਾਈਨ ਚੱਲ ਰਿਹਾ ਇਹ। ਜੇ ਨਾ ਭਾਬੀ ਨੂੰ ਪਸੰਦ ਆਇਆ, ਆਪਾਂ ਚੇਂਜ ਕਰ ਦਾਂਗੇ।
ਆਹ ਠੀਕ ਆ, ਕਰ ਦੇ ਪੈਕ। ਨਾਲੇ ਪੈਸੇ ਦੱਸ ਕਿੰਨੇ ਆ ਇਹਦੇ?
ਤੇਰੇ ਲਈ ਸਿਰਫ ਪੰਜ ਹਜ਼ਾਰ ਦਾ।
ਅੱਛਾ, ਆ ਲੈ ਪੰਜ ਹਜ਼ਾਰ, ਲਿਆ ਫੜਾ।
ਉਹ ਵੀਰੇ, ਇੱਕ ਮਿੰਟ, ਆ ਲੈ ਹਜ਼ਾਰ ਰੁਪਇਆ।
ਹਜ਼ਾਰ ਰੁਪਇਆ ਇਹ ਕਾਹਦਾ?
ਉਹ ਮੈਂ ਨਾ ਹਜ਼ਾਰ ਵਧਾ ਕੇ ਦੱਸਿਆ ਸੀਗਾ, ਮੈਨੂੰ ਲੱਗਿਆ ਕਿ ਤੂੰ ਘਟਾਏਂਗਾ।
ਅੱਛਾ।
ਮੇਰੀ ਖਰੀਦ ਤਾਂ ਇਹਦੀ ਚਾਰ ਹਜ਼ਾਰ ਹੀ ਸੀਗੀ, ਹੁਣ ਯਾਰਾਂ ਦੋਸਤਾਂ ਤੋਂ ਥੋੜਾ ਕਮਾਣੇ ਆ।
ਠੀਕ ਆ। ਉਹ ਚੁੰਨੀ ਹੈਗੀ ਵਿੱਚ ਇਹਦੇ?
ਨਾ, ਇਹਨਾਂ ਸੂਟਾਂ ਨਾਲ ਚੁੰਨੀਆਂ ਨਹੀਂ ਆਉਂਦੀਆਂ।
ਚੁੰਨੀ ਤਾਂ ਦੇ, ਚੁੰਨੀ ਤੋਂ ਬਿਨਾਂ ਕਾਹਦਾ ਸੂਟ?
ਲੈ ਵੀਰੇ, ਇਹ ਅਸੀਂ ਸਪੈਸ਼ਲ ਬਣਵਾਈਆਂ ਹੋਈਆਂ, ਇਹ ਅੱਠ ਸੌ ਰੁਪਏ ਦੀ।
ਆ ਫੜ ਪੰਜ ਸੌ ਰੁਪਈਆ। ਮੈਨੂੰ ਸਭ ਪਤਾ, ਹਜ਼ਾਰ ਘਟਾਤਾ, ਕੋਈ ਅਹਿਸਾਨ ਨਹੀਂ ਕਰਿਆ। ਠੀਕ ਆ।
ਹਾਂ, ਮੈਨੂੰ ਲੱਗਦਾ ਚਾਹ ਛੱਡ, ਹੁਣ ਤੈਨੂੰ ਕਾਹਵਾ ਹੀ ਬੁਲਾਉਣਾ ਪੈਣਾ।